ਸੋ ਸਤਿ ਸ੍ਰੀ ਅਕਾਲ ਜੀ, ਜੁੜਿਓ ਬਾਈ, ਇੱਕ ਦੋ ਗੱਲਾਂ ਹੀ ਕਰਨੀਆਂ ਤੁਹਾਡੇ ਨਾਲ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ, ਜਾਣਕਾਰੀ ਦੇ ਦਿਆਂ, ਬਹੁਤੇ ਭਰਾਵਾਂ ਨੂੰ ਪਤਾ ਨਹੀਂ ਹੁੰਦਾ, ਉਹ ਮਗਰੋਂ ਮੈਨੂੰ ਪੁੱਛਦੇ ਰਹਿੰਦੇ ਆ ਬਾਈ ਪੂਰੀ ਗੱਲ ਕੀ ਆ। ਭਦੌੜ ਹਲਕੇ ਦਾ ਇੱਕ ਪਿੰਡ ਆ ਬਰਨਾਲੇ ਕੋਲੇ ਸਹਿਣਾ, ਉੱਥੇ ਇੱਕ ਸਰਪੰਚ ਸੀਗਾ ਬਾਈ ਸੁਖਵਿੰਦਰ ਸਿੰਘ, ਕਲਕੱਤੇ ਵਾਲੇ ਵੱਜਦੇ ਆ ਉਹ, ਸੁਖਵਿੰਦਰ ਕੱਲਕੱਤਾ ਹੀ ਕਹਿੰਦੇ ਉਹਨਾਂ ਨੂੰ। ਉਹ ਬਹੁਤ ਚੰਗਾ ਇਨਸਾਨ ਸੀ, ਜਿਹੜਾ ਪਿੰਡ ਬਾਰੇ ਬਹੁਤ ਸੋਚਦਾ ਸੀ। ਉਹ ਪਿੰਡ 'ਚ ਬਹੁਤ ਵਿਕਾਸ ਕਰਾਇਆ। ਜਿਹੜੀ ਸਮੇਂ ਦੀ ਸਰਕਾਰ ਆ, ਜਿਹੜਾ ਲਾਭ ਸਿੰਘ ਉਗੋਕੇ ਉੱਥੋਂ ਦਾ ਐਮ ਐਲ ਏ ਆ ਭਦੌੜ ਦਾ, ਉਹਦੇ ਨਾਲ ਇੱਕ ਦੋ ਵਾਰੀ ਪਿੰਡ ਦੇ ਕੰਮਾਂ ਨੂੰ ਲੈ ਕੇ, ਤੁਹਾਨੂੰ ਪਤਾ ਹੀ ਹੈ ਇਹ ਸਰਕਾਰ ਕਹੇ ਜੀ ਹੈ ਨਾ, ਤੇ ਕਹਾ ਸੁਣੀ ਉਹਦੇ ਨਾਲ ਹੋ ਗਈ ਕਈ ਵਾਰ। ਸੋ ਉਹ ਜਿਹੜਾ ਬਾਈ ਸੀਗਾ, ਮਤਲਬ ਹੱਦ ਤੋਂ ਵੱਧ ਥੋੜ੍ਹੀ ਲੜਾਈ ਵਧੀ ਸੀ। ਪਿਛਲੇ ਦਿਨੀ ਇੱਕ ਜਿਹੜਾ ਬਾਈ ਦੇ ਨਾਲ ਹੀ ਰਹਿੰਦਾ ਸੀ ਬੰਦਾ ਜਿੰਦਰ, ਉਹਦਾ ਦੋਸਤ ਸੀਗਾ, ਉਹ ਬਾਈ ਕਿਤੇ ਪ੍ਰਾਪਰਟੀ ਡੀਲਰ 'ਚ ਬੈਠਾ ਸੀਗਾ, ਪ੍ਰਾਪਰਟੀ ਡੀਲਰ ਕੋਲ ਉਹ ਬੰਦਾ ਆਉਂਦਾ, ਚਿੱਟਾ ਉਹਦਾ ਲਾਇਆ ਹੁੰਦਾ ਤੇ ਆ ਕੇ ਹੱਥ ਮਿਲਾਉਂਦਾ ਬਾਈ ਨਾਲ, ਜੋ ਉਹਦਾ ਦੋਸਤ ਸੀ, ਤੇ ਉਹਦੇ ਇੱਥੇ ਗੋਲੀ ਮਾਰਦਾ, ਗੋਲੀ ਇੱਥੋਂ ਵੱਜ ਕੇ ਮੋਢੇ ਵਿੱਚ ਦੀ ਤੇ ਬਾਈ ਦੀ ਮੌਤ ਜਿਹੜੀ ਹੋ ਗਈ ਸੀ। ਪੰਜ ਛੇ ਦਿਨ ਪਹਿਲਾਂ ਦੀ ਗੱਲ ਹੈ। ਉਹ ਜਦੋਂ ਬੰਦਾ ਥੋੜ੍ਹਾ ਜਿਹਾ ਫੇਮਸ ਸੀ, ਐਕਟਿਵ ਸੀਗਾ ਸੋਸ਼ਲ ਮੀਡੀਆ 'ਤੇ ਵੀ, ਜਦੋਂ ਰੌਲਾ ਪਿਆ ਭਾਨਾ ਸਿੱਧੂ ਹੋਰ ਜਿਹੜੇ ਵੀ ਮਤਲਬ ਸਮਾਜ ਸੇਵੀ ਹੈ, ਲੱਖੇ ਸਿਧਾਣੇ ਹੋਰੇ, ਕਿਸਾਨ ਯੂਨੀਅਨ ਵਾਲਾ, ਜਿੰਨੇ ਵੀ ਜਥੇਬੰਦੀਆਂ ਨੇ ਉੱਥੇ ਆਉਂਦੀਆਂ ਨੇ ਤੇ ਪਰਿਵਾਰ ਵੱਲੋਂ ਐਫ ਆਈ ਆਰ ਦਰਜ ਕਰਾਈ ਜਾਂਦੀ ਹੈ। ਜਿਹੜਾ ਕਿ ਪਿੰਡ ਦਾ ਉਹ ਜਿਹੜਾ ਨਾਲ ਰਹਿੰਦਾ ਸੀ ਇੱਕ ਉਹ 'ਤੇ, ਇੱਕ ਕੋਈ ਜਦੋਂ ਬਾਈ ਸਰਪੰਚ ਉੱਠਿਆ ਸੀਗਾ, ਜਿਹੜਾ ਵਿਰੋਧੀ ਧਿਰ ਇੱਕ ਉੱਠਿਆ ਸੀ ਉਹ ਹਾਰ ਗਿਆ ਸੀ, ਇਹ ਜਿੱਤ ਗਏ ਸੀ। ਉਹ ਇੱਕ ਉਹਦਾ ਨਾਮ ਦੀਪੀ ਬਾਵਾ ਜਿਹਨੂੰ ਕਹਿੰਦੇ ਆ, ਇੱਕ ਜਿੰਦਰ, ਇੱਕ ਪਿਸਤੌਲ ਦਵਾ ਕੇ ਲਿਆਇਆ ਸੀ, ਚੋਰੀ ਦੇ ਪਿਸਤੌਲ ਨਾਲ ਬਾਈ ਦੇ ਗੋਲੀਆਂ ਮਾਰੀਆਂ ਗਈਆਂ ਸੀ, ਇੱਕ ਗੋਲੀ ਮਾਰੀ ਸੀ। ਉਹ ਵੀਹ ਦਿਨ ਪਹਿਲਾਂ ਪਿਸਤੌਲ ਲੁਧਿਆਣੇ ਤੋਂ ਲੈ ਕੇ ਆਉਂਦਾ ਸੀ। ਉਹ ਜਿਹੜੇ ਤਿੰਨੇ ਬੰਦੇ ਆ ਉਹ ਫੜ ਲਏ। ਲਾਭ ਸਿੰਘ ਉਗੋਕੇ ਜਿਹੜਾ ਐਮ ਐਲ ਏ ਆ, ਉਹਦੇ ਨਾਲ ਵੀਡੀਓ ਵੀ ਆਈਆਂ ਜਿਹਦੇ 'ਚ ਲਾਭ ਸਿੰਘ ਉਗੋਕੇ ਬਹੁਤ ਜਿਹੜੇ ਅਪਸ਼ਬਦ ਬੋਲ ਰਿਹਾ ਸੀ ਸੁਖਵਿੰਦਰ ਸਿੰਘ ਕੱਲਕੱਤਾ ਨੂੰ ਕਿ ਤੇਰੇ ਲਾਪੜੇ ਮਾਰ ਕੇ ਤੈਨੂੰ ਅੰਦਰ ਸਿੱਟਿਆ ਹੁੰਦਾ, ਇਹ ਆ ਉਹ ਹੈ ਨਾ। ਮਤਲਬ ਵੀ ਇੱਕ ਦੋ ਵਾਰੀ ਜਿਹੜਾ ਬਾਈ ਦਾ ਅਸਲਾ ਸੀਗਾ ਉਹ ਜ਼ਬਤ ਕਰ ਲਿਆ ਸੀਗਾ ਗੌਰਮੈਂਟ ਨੇ। ਸੋ ਬਾਈ ਕਈ ਵਾਰ ਦਫ਼ਤਰਾਂ 'ਚ ਵੀ ਚੱਕਰ ਲਾਉਂਦਾ ਰਿਹਾ ਕਿ ਮੇਰਾ ਜਿਹੜਾ ਲਾਇਸੈਂਸੀ ਅਸਲਾ ਹੈ ਉਹ ਮੈਨੂੰ ਦਿੱਤਾ ਜਾਵੇ। ਉਹ ਜਿਹੜਾ ਅਸਲਾ ਵੀ ਬਾਈ ਦਾ ਜ਼ਬਤ ਸੀ ਤੇ ਬਾਈ ਜਿਵੇਂ ਕਹਿੰਦੇ ਹੁੰਦੇ ਆ ਨਿਹੱਥਾ ਸੀਗਾ। ਉਹ ਹੁਣ ਸਰਕਾਰ ਦੇ ਕਤਲ ਦੇ ਵਿੱਚ ਤੇ ਉਹ ਸਰਕਾਰ ਨੇ, ਪ੍ਰਸ਼ਾਸਨ ਨੇ ਦੀਪੀ ਬਾਵਾ, ਜਿੰਦਰ ਗਿੱਲ ਤੇ ਇੱਕ ਜੋਗਿੰਦਰ ਸਿੰਘ ਜਿਹੜਾ ਪਿਸਤੌਲ ਦਵਾ ਕੇ ਲਿਆਇਆ ਸੀ, ਉਹਨਾਂ ਤੇ ਤਿੰਨਾਂ ਤੇ ਐਫ ਆਈ ਆਰ ਕੱਟਤੀ। ਪਰ ਪਰਿਵਾਰ ਜਿਹੜਾ ਚਾਹੁੰਦਾ ਸੀ ਕਿ ਲਾਭ ਸਿੰਘ ਉਗੋਕੇ ਦਾ ਵੀ ਨਾਂ ਵਿੱਚ ਪਾਇਆ ਜਾਵੇ ਐਫ ਆਈ ਆਰ ਦੇ। ਚਲੋ ਇਹ ਜਾਂਚ ਦਾ ਵਿਸ਼ਾ ਹੁੰਦਾ ਵੀ ਜੇ ਉਹ ਦੋਸ਼ੀ ਮੰਨਿਆ ਜਾਂਦਾ ਤਾਂ ਸਜ਼ਾ ਉਹਨੂੰ ਵੀ ਸੀ, ਪਰ ਕਈ ਵਾਰ ਸੁਖਵਿੰਦਰ ਨਾਲ ਜਿਹੜੀ ਲਾਭ ਸਿੰਘ ਉਗੋਕੇ ਦੀ ਤੂੰ ਤੂੰ ਮੈਂ ਮੈਂ ਹੋਈ ਸੀ ਤੇ ਸੁਖਵਿੰਦਰ ਦੇ ਭਰਾ ਨੂੰ ਵੀ ਦੋ ਤਿੰਨ ਵਾਰੀ ਧਮਕੀ ਦਿੱਤੀ ਉਹਨਾਂ ਨੇ ਵੀ ਐਮ ਐਲ ਏ ਸਾਹਿਬ ਵੱਲੋਂ, ਜਾਂ ਸੁਖਵਿੰਦਰ ਇੱਕ ਵੀਡੀਓ 'ਚ ਖੁਦ ਵੀ ਕਹਿ ਰਿਹਾ ਕਿ ਮੈਨੂੰ ਪਹਿਲਾਂ ਵੀ ਬੰਦੇ ਮਾਰਨ ਆਏ ਸੀ ਜਿਹੜੇ ਕਿ ਲਾਭ ਸਿੰਘ ਉਗੋਕੇ ਨਾਲ ਉਹਨਾਂ ਦਾ ਤਾਲਮੇਲ ਸੀ। ਸੋ ਹੁਣ ਕਈ ਦਿਨਾਂ ਤੋਂ ਜਦੋਂ ਉਹਨਾਂ ਨੇ ਪ੍ਰਸ਼ਾਸਨ ਨੂੰ ਐਫ ਆਈ ਆਰ ਦਿੱਤੀ ਹੈ ਬਾਈ ਦੇ ਕਤਲ ਤੋਂ ਦੂਸਰੇ ਦਿਨ, ਉਹਨਾਂ ਨੇ ਕਿਹਾ ਵੀ ਜਿਹੜਾ ਲਾਭ ਸਿੰਘ ਉਗੋਕੇ ਦਾ ਵੀ ਨਾਂ ਵਿੱਚ ਐਫ ਆਈ ਆਰ ਦੇ ਪਾਇਆ ਜਾਵੇ, ਪਰ ਪ੍ਰਸ਼ਾਸਨ ਇਹਨਾਂ ਗੱਲਾਂ ਤੋਂ ਆਨਾਕਾਨੀ ਕਰਨ ਲੱਗ ਗਿਆ ਵੀ ਤੁਹਾਡਾ ਕੇਸ ਕਮਜ਼ੋਰ ਹੋ ਜਾਊਗਾ ਜੀ, ਤੁਹਾਡਾ ਇਹ ਹੋ ਜਾਊਗਾ, ਉਹ ਹੋ ਜਾਊਗਾ, ਮਤਲਬ ਨਾਂ ਉਹਦਾ ਦਰਜ ਨਹੀਂ ਕਰ ਰਹੇ ਉਹ ਐਫ ਆਈ ਆਰ 'ਚ। ਉਹਦੇ ਚੱਲਦੇ ਧਰਨਾ ਲੱਗਿਆ ਸੀ। ਧਰਨਾ ਵੀ ਬਹੁਤ ਵੱਡਾ ਰੂਪ ਹੋ ਗਿਆ ਸੀ ਧਰਨੇ ਦਾ। ਲੋਕ ਦਿਨੋਂ ਦਿਨ ਦਿਨੋਂ ਦਿਨ ਦਿਨੋਂ ਦਿਨ ਦਿਨੋਂ ਦਿਨ ਵਧੀ ਜਾਣ ਵਧਣ ਲੱਗ ਗਏ, ਲੋਕ ਆਉਣ ਲੱਗ ਗਏ, ਦਰਦ ਸੀ ਹਰੇਕ ਨੂੰ। ਸੋ ਪਿੰਡ ਦੇ ਲੋਕਾਂ ਦੀ ਬਹੁਤ ਮਦਦ ਕਰਦਾ ਸੀ, ਪਿੰਡ ਦੇ ਲੋਕ ਵੀ ਚਾਹੁੰਦੇ ਸੀ, ਕਿਉਂਕਿ ਸਿੱਧੂ ਮੂਸੇਵਾਲੇ ਦੇ ਪਿਤਾ ਵੀ ਉੱਥੇ ਗਏ ਸੀ, ਉਹਨਾਂ ਨੇ ਵੀ ਇਹੀ ਕਿਹਾ ਸੀ ਵੀ ਜੇ ਤੁਸੀਂ ਸੰਸਕਾਰ ਕਰਤਾ ਤਾਂ ਮਗਰੋਂ ਸਰਕਾਰ ਨੇ ਤੁਹਾਨੂੰ ਡਾਹ ਨਹੀਂ ਦੇਣੀ। ਪੰਜ ਛੇ ਦਿਨ ਹੋ ਗਏ ਸੀ ਧਰਨਾ ਲੱਗੇ ਨੂੰ। ਅੱਜ ਉਹ ਧਰਨਾ ਪਰਿਵਾਰ ਦੇ ਜਿਹੜੀ ਉਹਨਾਂ ਦੇ ਮਾਤਾ ਜੀ ਹੈ, ਉਹਨਾਂ ਨੇ ਕਹਿਤਾ ਵੀ ਅਸੀਂ ਧਰਨਾ ਚੱਕਾਂਗੇ ਤੇ ਕੱਲ੍ਹ ਨੂੰ ਅਸੀਂ ਗਿਆਰਾਂ ਵਜੇ ਬੱਚੇ ਦਾ ਸੰਸਕਾਰ ਕਰਨਾ ਹੈ। ਬਹੁਤ ਲੋਕ, ਮੈਂ ਬੀਬੀਆਂ ਵੀ ਸੁਣੀਆਂ, ਪਰਿਵਾਰ ਨੂੰ ਕਹਿ ਰਹੇ ਆ ਕਿ ਇਹ ਬੁਜ਼ਦਿਲ ਨਿਕਲੇ ਜੀ, ਅਸੀਂ ਤਾਂ ਇੰਨੇ ਦਿਨਾਂ ਦੇ ਬੈਠੇ ਹਾਂ ਤੇ ਹੁਣ ਇਨਸਾਫ ਨਹੀਂ ਮਿਲਣਾ। ਮਤਲਬ ਜਿੰਨੇ ਵੀ ਮੂੰਹ ਤੁਸੀਂ ਬਾਕੀ ਕੱਲ੍ਹ ਨੂੰ ਦੇਖ ਲਿਓ, ਬਹੁਤ ਗੱਲਾਂ ਹੋਰ ਵੀ ਨਿਕਲ ਕੇ ਸਾਹਮਣੇ ਆਉਣਗੀਆਂ ਹਨਾ, ਲੋਕ ਜਿਵੇਂ ਬੋਲਦੇ ਹੁੰਦੇ ਆ। ਹੁਣ ਇੱਥੇ ਨਾ ਪਤਾ ਗੱਲ ਕੀ ਹੈ, ਜਿਹੜਾ ਬਾਈ ਉਹ ਸਰਪੰਚ ਹੈ, ਦੋ ਭਰਾ ਨੇ ਉਹ। ਇੱਥੇ ਗੱਲ ਕੀ ਹੈ ਜੀ, ਆਪਾਂ ਮਾਂ ਨੂੰ ਜਾਂ ਆਪਾਂ ਪਰਿਵਾਰ ਨੂੰ ਗਲਤ ਨਹੀਂ ਹੋ ਸਕਦਾ ਪਰਿਵਾਰ। ਮਾਂ ਹੈ ਜਿਹੜੀ ਮਾਂ, ਮਾਂ ਨੂੰ ਇੱਕ ਤਾਂ ਦਰਦ ਹੈ ਵੀ ਮੇਰਾ ਪੁੱਤ ਚਲਾ ਗਿਆ, ਨੰਬਰ ਦੋ ਤੇ ਉਸ ਤੋਂ ਵੀ ਕਿਤੇ ਵੱਧ ਦਰਦ ਹੈ ਵੀ ਮੇਰੇ ਪੁੱਤ ਦੀ ਹਜੇ ਤੱਕ ਸਿਵਾ ਵੀ ਬਾਲਿਆ ਨਹੀਂ ਗਿਆ, ਜਿਹੜਾ ਮੇਰਾ ਪੁੱਤ ਹੈ ਸੜਕ ਤੇ ਪਿਆ ਹੈ। ਇਹ ਬਹੁਤ ਵੱਡਾ ਦੁੱਖ ਹੈ ਬਈ। ਇਹ ਜੇ ਮੈਂ ਕਹਿ ਰਿਹਾ ਵੀ ਮੈਂ ਇਹਨੂੰ ਮਹਿਸੂਸ ਕਰ ਲੂੰ, ਮੈਂ ਵੀ ਨਹੀਂ ਕਰ ਸਕਦਾ, ਜਿਹਦੇ ਨਾਲ ਬੀਤਦੀ ਹੈ ਉਹਨੂੰ ਪਤਾ ਹੁੰਦਾ, ਉਹਨੂੰ ਪਤਾ ਹੁੰਦਾ ਵੀ ਇਹ ਕੀ ਦਰਦ ਹੈ ਹਨਾ, ਕੀ ਦੁੱਖ ਹੈ। ਆਪਣੇ ਵਰਗੇ ਲੋਕਾਂ ਦੀਆਂ ਤਾਂ ਗੱਲਾਂ ਹੁੰਦੀਆਂ ਇਕੱਲੀਆਂ। ਸੋ ਬਾਈ ਨੇ ਕਮੈਂਟ ਕਰਿਆ, ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ। ਤੇ ਪਰਿਵਾਰ ਜਿਹੜਾ ਹੁਣ ਆਪਾਂ ਮਾਂ ਨੂੰ ਵਿੱਚ ਲੋਕ ਬੁੜੀਆਂ ਦੇਖੀਆਂ ਮੈਂ ਉੱਥੇ ਜਿਹੜੀਆਂ ਉਸ ਪਿੰਡ ਦੀਆਂ ਔਰਤਾਂ ਸੀ, ਚਲੋ ਉਹ ਗਲਤ ਨਹੀਂ ਹੈਗੀਆਂ, ਆਪਾਂ ਨਾ ਤਾਂ ਮਾਂ ਨੂੰ ਗਲਤ ਕਹਿ ਸਕਦੇ ਹਾਂ ਨਾ ਹੀ ਉਹ ਔਰਤਾਂ ਨੂੰ। ਉਹ ਵਿਚਾਰੀਆਂ ਕਹਿ ਰਹੀਆਂ, ਕਹਿੰਦੀਆਂ ਸਾਡੇ ਤਾਂ ਇਹ ਪੁੱਤਾਂ ਵਰਗਾ ਸੀ, ਵੀ ਸਾਡੇ ਦਿਲ 'ਚ ਇਹ ਸੀਗੀ ਵੀ ਅਸੀਂ ਓਨਾ ਚਿਰ ਸੰਸਕਾਰ ਕਰਦਾ ਕਰਨਾ ਹੀ ਨਹੀਂ ਜਿੰਨਾ ਚਿਰ ਲਾਭ ਸਿੰਘ ਉਗੋਕੇ ਦੇ ਐਫ ਆਈ ਆਰ 'ਚ ਨਾਂ ਨਹੀਂ ਪਾਉਂਦੇ। ਅੱਛਾ, ਮਾਂ ਵੱਲੋਂ ਇਹ ਫੈਸਲਾ ਕਰਿਆ ਗਿਆ ਵੀ ਕਮੇਟੀ ਬਣਾਈ ਸੀ ਇੱਕੀ ਮੈਂਬਰੀ, ਵੀ ਆਪਾਂ ਸੰਸਕਾਰ ਕਰ ਦਿੰਦੇ ਹਾਂ। ਮਾਂ ਬਾਈ ਜਿਹੜੀ ਮਾਂ ਹੁੰਦੀ ਹੈ ਨਾ, ਉਹਦੇ ਬਹੁਤ ਤੁਸੀਂ ਸੋਚ ਕੇ ਦੇਖੋ ਵੀ ਉਹਦਾ ਬੇਟਾ ਇੱਕ ਤਾਂ ਦੁਨੀਆ ਤੋਂ ਚਲਾ ਗਿਆ, ਨੰਬਰ ਦੋ ਤੇ ਉਹਦੀ ਲਾਸ਼ ਪਈ ਹੈ, ਨੰਬਰ ਤਿੰਨ ਤੇ ਬਾਈ ਉਹਦੇ ਇੱਕ ਬੇਟਾ ਹੋਰ ਹੈ। ਜਿਹੜੀਆਂ ਮਾਵਾਂ ਹੁੰਦੀਆਂ ਨਾ, ਮਾਵਾਂ ਆਪਦੇ ਸੀਨੇ ਤੋਂ ਕੁਝ ਵੀ ਝੱਲ ਲੈਣਗੀਆਂ, ਪਰ ਉਹ ਮਾਂ ਨੂੰ ਡਰ ਹੈ ਵੀ ਮੇਰਾ ਇੱਕ ਬੇਟਾ ਹੋਰ ਹੈ, ਉਹਨੇ ਵੀ ਜ਼ਿੰਦਗੀ ਜਿਉਣੀ ਹੈ, ਵੀ ਮੈਂ ਸਰਕਾਰਾਂ ਨਾਲ ਵੈਰ ਪਾ ਰਹੀ ਹਾਂ, ਕੱਲ੍ਹ ਨੂੰ ਮੇਰੇ ਦੂਜੇ ਪੁੱਤ ਨੂੰ ਕੁਛ ਕਰਤਾ ਮੈਂ ਫੇਰ ਕੀ ਕਰੂੰਗੀ, ਹੈ ਨਾ। ਸੋ ਬਈ ਸਮਝੋ ਇਹਨਾਂ ਗੱਲਾਂ ਨੂੰ, ਮਾਂ ਇੱਕ ਮਜਬੂਰ ਹੈ, ਬਹੁਤ ਜ਼ਿਆਦਾ ਮਜਬੂਰ ਹੈ, ਆਪਾਂ ਸਮਝ ਸਕਦੇ ਹਾਂ ਗੱਲ ਨੂੰ। ਹੁਣ ਬਾਕੀ ਪੂਰੀ ਗੱਲ ਕੀ ਹੈ, ਹਜੇ ਤਾਂ ਕੁਛ ਕੁਛ ਗੱਲਾਂ ਸੁਣੀਆਂ, ਕੱਲ੍ਹ ਤੱਕ ਪਤਾ ਲੱਗੂਗਾ ਵੀ ਮਾਂ ਵੱਲੋਂ ਹੀ ਇਹ ਫੈਸਲਾ ਹੈ। ਜਿਹੜੀ ਮੈਂ ਨਿਊਜ਼ 'ਚ ਗੱਲ ਸੁਣੀ ਹੈ, ਪੱਤਰਕਾਰਾਂ ਤੋਂ ਵੀ ਸੁਣੀ ਹੈ, ਉਹ ਉਹ ਇਹ ਸੁਣੀ ਹੈ ਕਿ ਮਾਂ ਨੇ ਕਿਹਾ ਵੀ ਨਹੀਂ ਹੁਣ ਆਪਾਂ ਲਾਸ਼ ਇੱਥੇ ਹੋਰ ਨਹੀਂ ਰੱਖਣੀ, ਆਪਾਂ ਸੰਸਕਾਰ ਕਰ ਦਿਆਂਗੇ ਕੱਲ੍ਹ ਨੂੰ, ਤੇ ਧਰਨਾ ਸਮਾਪਤ ਹੋ ਗਿਆ। ਬਾਹਲੇ ਲੋਕ ਹੁਣ ਵਿਦਵਾਨ ਹੈ ਜਿਹੜੇ ਉਹ ਕਹੀ ਜਾਂਦੇ ਆ। ਮੈਂ ਇਹ ਗੱਲ ਨਾਲ ਤੁਸੀਂ ਵੀ ਸਹਿਮਤ ਹੋਵੋਗੇ, ਮੈਂ ਵੀ ਸਹਿਮਤ ਹਾਂ ਕਿ ਜੇ ਲਾਸ਼ ਪਈ ਰਹਿੰਦੀ ਸ਼ਾਇਦ ਬਾਈ ਨੂੰ ਇਨਸਾਫ ਮਿਲ ਜਾਂਦਾ, ਪਰ ਹੁਣ ਇਨਸਾਫ ਮੁਸ਼ਕਲ ਹੈ, ਕਿਉਂਕਿ ਹਜ਼ਾਰਾਂ ਕੇਸ ਨੇ ਬਾਈ ਜਿਹੜੇ ਲੌਂਕੀ ਜਾਂਦੇ ਆ, ਹੈ ਨਾ, ਦੁਨੀਆ 'ਚ ਪਤਾ ਹੀ ਹੈ ਤੁਹਾਨੂੰ। ਪਰ ਯਾਰ ਮਾਂ ਮਾਂ ਕੀ ਕਰੇ ਦੱਸੋ? ਮਾਂ ਦਾ ਇੱਕ ਪੁੱਤ ਹੈਗਾ ਜਿਉਂਦਾ, ਇੱਕ ਤਾਂ ਚਲੋ ਚਲਾ ਗਿਆ, ਉਹ ਇਹ ਵੀ ਸੋਚਦੀ ਹੈ ਵੀ ਮੈਂ ਵੈਰ ਵਧਾ ਰਹੀ ਹਾਂ ਸਰਕਾਰ ਨਾਲ। ਅਕਸਰ ਤਾਂ ਜਿਹੜਾ ਦਬਾਅ ਹੁੰਦਾ ਉਹ ਸਾਰਾ ਪਰਿਵਾਰ ਤੇ ਹੁੰਦਾ ਨਾ। ਮੇਰੇ ਵਰਗਾ ਵੀ ਉੱਥੇ ਖੜ੍ਹ ਜੂ ਜਾ ਕੇ ਸਰਕਾਰ ਨੂੰ ਮੁਰਦਾਬਾਦ ਕਹਿ ਕੇ ਆਪਦੇ ਘਰੇ ਆ ਜੂ। ਆਪਾਂ ਉੱਥੇ ਐ ਤਾਂ ਹੈ ਨਹੀਂ ਵੀ ਆਪਾਂ ਹਰ ਟਾਈਮ ਉਹਨਾਂ ਦੇ ਨਾਲ ਰਹਾਂਗੇ, ਨਾ ਹੀ ਕਿਸੇ ਕੋਲੇ ਇੰਨਾ ਟਾਈਮ ਹੈ ਵੀ ਅਗਲਾ ਰਹੂਗਾ, ਹੈ ਨਾ। ਸੋ ਭਾਨਾ ਸਿੱਧੂ ਹੋਰ ਜਿੰਨੇ ਵੀ ਸਮਾਜ ਸੇਵੀ ਕਹਿ ਲਓ ਜਾਂ ਕੋਈ ਕਿਸਾਨ ਯੂਨੀਅਨ ਹੈ, ਕੋਸ਼ਿਸ਼ ਸਾਰਿਆਂ ਨੇ ਕਰੀ, ਡਿਊਟੀ ਦਿੱਤੀ ਉੱਥੇ ਵੀ ਇਨਸਾਫ ਮਿਲ ਜੇ। ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ, ਹੈ ਨਾ। ਪੰਜ ਦਿਨਾਂ ਤੋਂ ਮਾਨ ਸਾਹਿਬ ਦਾ ਕੋਈ ਬਿਆਨ ਨਹੀਂ, ਕੁਛ ਨਹੀਂ ਉਹਦੇ 'ਚ। ਹੁਣ ਮਾਂ ਨੂੰ ਬਈ ਗਲਤ ਨਾ ਠਹਿਰਾਓ, ਮਾਂ ਬਹੁਤ ਮਜਬੂਰ ਹੈ। ਮਾਂ ਇੱਕ ਤਾਂ ਉਹਨੂੰ ਦੁੱਖ ਹੈ, ਹੈ ਨਾ, ਇੱਕ ਉਹਨੂੰ ਡਰ ਬਹਿ ਗਿਆ ਉਹਦੇ ਮਨ 'ਚ ਮਾਂ ਦੇ ਵੀ ਮੇਰਾ ਇੱਕ ਜਵਾਕ ਹੋਰ ਹੈ। ਸੋ ਇਹ ਚਲੋ ਹੁਣ ਆਪਾਂ ਇਹਦੇ 'ਚ ਕੁਛ ਨਹੀਂ ਕਹਿ ਸਕਦੇ।
ਸੋ ਕੁਛ ਕੁ ਲੋਕਾਂ ਦੀਆਂ ਮੈਂ ਵੀਡੀਓ ਦੇਖੀਆਂ, ਉਹ ਕਹਿਣ ਲੱਗ ਗਏ ਵੀ ਪਰਿਵਾਰ ਜੀ ਡਰਪੋਕ। ਡਰਪੋਕ ਨਹੀਂ ਹੈ ਬਾਈ, ਜੇ ਪਰਿਵਾਰ ਡਰਪੋਕ ਹੁੰਦਾ ਤਾਂ ਉਹਨਾਂ ਦਾ ਪੁੱਤ ਅੱਜ ਜਾਂਦਾ ਹੀ ਨਾ ਜਹਾਨ ਚੋਂ, ਘਰੇ ਹੁੰਦਾ। ਜੇ ਉਹ ਮਾਰ ਕੇ ਜ਼ਮੀਰ ਲੀਡਰਾਂ ਨੂੰ ਜਿੰਦਾਬਾਦ ਕਹਿਣ ਸਿੱਖ ਜਾਂਦਾ ਹਨਾ, ਜਾਂ ਜਿਵੇਂ ਕੋਈ ਕਹਿੰਦਾ ਲੀਡਰ ਮੌਕੇ ਦਾ ਉਵੇਂ ਉਹ ਕਰਦਾ ਤਾਂ ਉਹ ਜਿਉਂਦਾ ਹੁੰਦਾ। ਗੋਲੀ ਕਿਹਨੂੰ ਵੱਜਦੀ ਹੁੰਦੀ ਹੈ ਬਾਈ? ਸੱਚ ਨੂੰ। ਝੂਠ ਨੂੰ ਕਦੇ ਗੋਲੀ ਨਹੀਂ ਵੱਜਦੀ, ਗੋਲੀ ਸੱਚ ਨੂੰ ਵੱਜਦੀ ਹੁੰਦੀ ਹੈ ਹਮੇਸ਼ਾ। ਸੋ ਬਾਕੀ ਤੁਸੀਂ ਬਾਈ ਆਪਦੀ ਰਾਏ ਜ਼ਰੂਰ ਦਿਓ। ਜਿਹੜਾ ਮੇਰੀ ਸੋਚਣੀ ਤਾਂ ਇਹੀ ਹੈ ਕਿ ਮਾਂ ਤਾਂ ਮਜਬੂਰ ਹੈ ਇੱਕ ਮਾਂ, ਮਾਂ ਨੂੰ ਆਪਦੇ ਦੂਜੇ ਬੱਚੇ ਦੀ ਵੀ ਚਿੰਤਾ ਹੈ ਬਾਈ। ਸੋ ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਸ਼ੇਅਰ ਕਰਿਓ ਵੀਡੀਓ ਭਰਾਵੋ ਤੇ ਆਪਣੀ ਰਾਏ ਜ਼ਰੂਰ ਦਿਓ ਹਨਾ। ਸੋ ਬਾਕੀ ਧੰਨਵਾਦ ਬਾਈ, ਇੰਨੀ ਕੁ ਬੇਨਤੀ ਕਰਨੀ ਸੀ। ਕੱਲ੍ਹ ਨੂੰ ਸ਼ਾਇਦ ਗਿਆਰਾਂ ਕੁ ਬਾਰਾਂ ਵਜੇ ਬਾਈ ਦਾ ਸਹਿਣੇ ਪਿੰਡ ਸੰਸਕਾਰ ਹੋਊਗਾ, ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਵੀ ਬਾਰਾਂ ਇੱਕ ਵਜੇ ਤੱਕ ਲਾ ਲਓ। ਜਿੰਨੀ ਕਿ ਇੰਨੀ ਕੁ ਜਾਣਕਾਰੀ ਮੇਰੇ ਕੋਲ ਇਕੱਠੀ ਹੋਈ ਸੀ ਮੈਂ ਤੁਹਾਨੂੰ ਦੱਸਤੀ। ਪਰ ਬੜੇ ਬਾਈ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਸਰਕਾਰ ਨੇ ਯਾਰ ਜਮਾਂ ਕੁਛ ਗੱਲ ਹੀ ਨਹੀਂ ਸੁਣੀ ਕੋਈ ਵੀ। ਇੱਕ ਪੰਜਾਬ ਪੰਜਾਬ ਦਾ ਨੌਜਵਾਨ ਸੀ ਹੈ ਨਾ, ਔਰ ਪਿੰਡ ਨੂੰ ਸਮਰਪਿਤ ਸੀ। ਉਹਨੇ ਆਪਦੇ ਘਰੇ ਕਹਿੰਦੇ ਭਾਵੇਂ ਕੁਛ ਬਣਾਇਆ ਹੋਵੇ ਨਾ, ਤੁਸੀਂ ਕਦੇ ਜ਼ਿੰਦਗੀ 'ਚ ਜਿਹੜੇ ਭਰਾ ਨੇੜੇ ਹੈ ਜਾਂ ਤੁਸੀਂ ਸਹਿਣੇ ਪਿੰਡ ਪੰਚਾਇਤ ਘਰ ਦੇਖ ਕੇ ਆਇਓ, ਤੁਸੀਂ ਜੇ ਅੰਦਰ ਜਾਓਗੇ ਤੁਹਾਨੂੰ ਐਂ ਲੱਗੂ ਵੀ ਕਿਸੇ ਡੀ ਸੀ ਦਫ਼ਤਰ ਹੈ, ਪੰਚਾਇਤ ਘਰ ਨਹੀਂ। ਇੰਨਾ ਉਹ ਬੰਦੇ ਨੂੰ ਆਪਦੇ ਪਿੰਡ ਨਾਲ ਇੰਨਾ ਪਿਆਰ ਸੀਗਾ। ਸੋ ਬਹੁਤ ਮਾੜੀ ਗੱਲ ਹੋਈ ਤੇ ਸਰਕਾਰ ਨੇ ਨਹੀਂ ਸੁਣੀ, ਉਸ ਤੋਂ ਵੀ ਮਾੜੀ ਗੱਲ ਹੋਈ। ਅੱਜ ਇੱਕ ਮਜਬੂਰ ਮਾਂ ਦੀ ਮਜਬੂਰੀ ਕਹਿ ਸਕਦੇ ਹਾਂ ਖਰੀਦੀ ਗਈ, ਇੱਕ ਮਜਬੂਰ ਮਾਂ ਝੁਕ ਗਈ ਸਰਕਾਰ ਅੱਗੇ। ਪਰ ਜਿਹੜੇ ਕਹਿੰਦੇ ਸੀ ਕਿ ਅਸੀਂ ਆਮ ਘਰਾਂ ਦੇ ਪੁੱਤ ਹਾਂ ਤੇ ਅਸੀਂ ਆਮ ਲੋਕਾਂ ਦੀ ਗੱਲ ਸੁਣਾਂਗੇ, ਸਭ ਕੁਝ ਖੋਖਲਾ ਨਿਕਲ ਗਿਆ ਬਈ, ਖੋਖਲਾ ਨਿਕਲਿਆ ਸਾਰਾ ਕੁਝ। ਸੋ ਧੰਨਵਾਦ ਬਾਈ ਅਮਰਪ੍ਰੀਤ, ਅਮਰਜੀਤ ਸਿੰਘ ਬਾਈ, ਸਿਕੰਦਰ। ਸੋ ਜਿੰਨੇ ਵੀ ਬਾਈ ਦੇਖ ਰਹੇ ਹੋ, ਬਹੁਤ ਬਹੁਤ ਧੰਨਵਾਦ ਹੈ ਬਾਈ, ਤੁਸੀਂ ਸਪੋਰਟ ਕਰਦੇ ਹੋ, ਕਰਦੇ ਰਹੋ। ਮੈਂ ਜਿਹੜਾ ਵੀ ਕੋਈ ਸੱਚ ਹੁੰਦਾ ਕੋਸ਼ਿਸ਼ ਕਰੂੰਗਾ ਬੋਲਣ ਦੀ। ਪਰ ਬੜਾ ਮਨ ਦੁਖੀ ਹੈ ਕਿ ਮੇਰੇ ਪੰਜਾਬ ਦਾ ਇੱਕ ਨੌਜਵਾਨ ਵੀ ਚਲਾ ਗਿਆ ਤੇ ਉਹਨੂੰ ਇਨਸਾਫ ਨਹੀਂ ਮਿਲਿਆ। ਪੰਜ ਛੇ ਦਿਨ ਉਹਦੀ ਲਾਸ਼ ਵੀ ਸੜਕਾਂ ਤੇ ਪਈ ਰਹੀ, ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਬਹੁਤ ਦੁੱਖ ਲੱਗਿਆ ਬਾਈ। ਸੋ ਬਾਕੀ ਇੱਕੋ ਹੀ ਕਚਹਿਰੀ ਰਹਿ ਗਈ ਜਿਹੜੀ ਪਰਮਾਤਮਾ ਦੀ ਹੈ, ਉਹਦੇ ਬੰਨੀ ਦੁਆ ਹੈ ਕਿ ਰੱਬਾ ਤੂੰ ਇਨਸਾਫ ਕਰੀਂ, ਸਰਕਾਰਾਂ ਤੋਂ ਤਾਂ ਸਾਨੂੰ ਉਮੀਦ ਹੈ ਹੀ ਨਹੀਂ ਹੁਣ। ਸੋ ਰੱਬ ਰਾਖਾ ਜੀ, ਸਤਿ ਸ੍ਰੀ ਅਕਾਲ। ਖੁਸ਼ ਰਹੋ, ਆਬਾਦ ਰਹੋ, ਆਪਣਾ ਧਿਆਨ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।